ਇਸ ਕੇਸ ਮਾਮਲੇ ਜਿਹੜਾ ਹੈ ਜ ਮਨਜੋਤ ਸਿੰਘ ਜੀ ਸਾਹਿਬ ਦੀ ਰਹਿਨਮਾਈ ਹੇਠ ਸਾਡੀ ਨਾਰਥ ਸਬਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ ਜਿਸ ਦੇ ਵਿੱਚ ਜਿਹੜੀ ਸਬਜੀ ਮੰਡੀ ਮਕਸੂਦਾ ਘੋਲੀ ਚੱਲੀ ਸੀ ਜਿਸਦੇ ਬਾਰੇ ਪਹਿਲੇ ਕਹੇ ਜਾਂਦੇ ਸੀ ਕਿ ਸ਼ਾਹ ਲੁੱਟ ਖੋਦੀ ਵਾਰਦਾਤ ਹੈ ਉਹਨੂੰ ਫੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਅਤੇ ਉਹਨਾਂ ਕੋਲੋਂ ਦੋਨਾ ਕੋਲੋਂ 32 ਬੋਰ ਦੇ ਪਿਸਤਲ ਇਲੈਗਲ ਬਰਾਮਦ ਕੀਤੇ ਨਾਲ ਦੋ ਕਾਰਤੂਸ ਬਰਾਮਦ ਕੀਤੇ ਲਾਈਵ ਤੇ ਉਹ ਕੇਸ ਨੂੰ ਫੇਸ ਕੀਤਾ ਜਾ ਸਰੇ ਲੁੱਟਖੋਦੀ ਵਰਦਤ ਕਰਨਾ ਸੀ ਉਥੇ ਕੁਝ ਨਹੀਂ ਜੀ ਇਹ ਉਹਨਾਂ ਦਾ ਇੱਥੇ ਰੈਡੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਇੱਕ ਬੰਦਾ ਜਿਹੜਾ ਸੀਗਾ ਜਿੱਦਾਂ ਲੜਾਈ ਹੋ ਰਹੀ ਸੀ ਉਹਦੇ ਕੋਲ ਹੀ ਮਾਰ ਲੜਾਈ ਦਾ ਕਾਰਨ ਕੀ ਸੀ ਸਰ ਕਿਉਂਕਿ ਕੋਲੋਂ ਪਿੱਛੇ ਉਹਦੇ ਬੈਠੇ ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉਥੇ ਇੱਕ ਜਿਹੜੀ ਵੈਨ ਨਿਕਲੀ ਸੀ ਉਹਨਾਂ ਨੇ ਕਿਹਾ ਇਸ ਉਦਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ ਉਹਨੇ ਕਿਹਾ ਕਿ ਤੁਸੀਂ ਫ੍ਰੀਕਵੈਂਟ ਚੱਕਾ ਲਗਾਗੇ ਤੇ ਚੋਰੀਆਂ ਬਹੁਤ ਹੋਣ ਲੱਗੀਆਂ ਹਾਂ ਤੋ ਜਿਹੜਾ ਉੱਤੇ ਦੂਸਰਾ ਲੜਕਾ ਖੜਾ ਸੀ ਕੁਲਜੀਤ ਨੇ ਤਾਂ ਕੇ ਚਲੀ ਗਈ ਤੇ ਦੂਸਰਾ ਲੜਕਾ ਜਿਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ ਜਿੱਤੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ ਔਰ ਉਹ ਦੋ ਜਣੇ ਸੀਗੇ ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਮੁਕਦਮੇ ਸਰ ਪੁਰਾਣੀ ਰੰਜਿਸ਼ ਤੇ ਨਹੀਂ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਨੂੰ ਤਫਤੀਸ਼ ਚਾਹੀਦੀ ਹੈ ਕਿਉਂਕਿ ਆਪਸ ਵਿੱਚ ਪੁਰਾਣੀ ਰੰਜਿਸ਼ ਹਾਲੇ ਤੱਕ ਤਾਂ ਕੋਈ ਇਹ ਸਾਬਤ ਨਹੀਂ ਲੁੱਟ ਖੋਹਾਂ ਕਰਦੇ ਹੈਗੇ ਜਿਹੜੇ ਕਿੰਨਾਂ ਨੇ ਗੋਲੀ ਚਲਾਈ ਨਹੀਂ ਲੜਾਈ ਝਗੜੇ ਦੇ ਮੁਕਦਮੇ ਹੈਗੇ ਆ ਜੀ कि განਛੋੜ ਨਾ ਹੋਇਆ ਇਹ ਮਰਡਰ ਹੀ ਹੋਇਆ ਜਾਂ ਮੈਸਜ ਚੱਲ ਗਈ ਗੋਲੀ ਨਹੀਂ ਗੋਲੀ ਮਾਰੀ ਗਈ ਹੈ ਚੱਲੀ ਨਹੀਂ ਮਰਡਰ ਦੇ ਨਾਲ ਖਾ ਗੋਲੀ ਮਾਰੀ ਉਹਦੇ ਹੱਥ ਲੱਗੇ ਉੱਥੇ ਸਰ ਕੋਈ ਸਕੀਮ ਵਗੈਰਾ ਲੱਗਿਆ ਉਹ ਫੋਟੋ ਵਗੈਰਾ ਉਹ ਉੱਥੇ ਸ਼ਾਇਦ ਇਹ ਕੀ ਹੋ ਰਿਹਾ ਹੋਇਆ ਕੋਈ ਸਰ ਰਿਮਾਨ ਲੇ ਲੈਣਾ ਨਹੀਂ ਰਿਮਾਨ ਅਨੈਕਸਪਾਇਰ ਰਿਮਾਨ ਜਿਹਨੇ ਫਾਇਰ ਕੀਤਾ ਉਹ ਉੱਥੇ ਉੱਥੇ ਨਾਲ ਖਾਰੇ ਸੀਗੇ ਕਿ ਉਹ ਨੀਵੇਂ ਮਦੁਰਸਰ ਕੀ ਉਹ ਰੇਡੀ ਜਮ ਉਹ ਆਏ ਸੀਗੇ ਜੀ ਬੁਲਾਇਆ ਗਿਆ ਸੀ ਉਹਨਾਂ ਨੂੰ